Sufi Ghar Baba Bulleh Shah. ਮਾਂ ਮਰੀ ਤੇ ਪੇਕੇ ਮੁੱਕਦੇ, ਪਿਓ ਮਰੇ ਘਰ ਵਿਹਲਾ। ਮਾਂ ਮਰੀ ਤੇ ਪੇਕੇ ਮੁੱਕਦੇ, ਪਿਓ ਮਰੇ ਘਰ ਵਿਹਲਾ। ਸ਼ਾਲਾ ਮਰਨ ਨਾ ਵੀਰ ਕਿਸੇ ਦਾ, ਉੱਜੜ ਜਾਂਦਾ ਏ ਮੇਲਾ। ਮਾਂ ਜਿਹਾ ਨਾ ਰਿਸ਼ਤਾ ਜੱਗ ਤੇ, ਪਿਓ ਜਿਹੀ ਨਾ ਛਾਂ। ਮਾਂ ਜਿਹਾ ਨਾ ਰਿਸ਼ਤਾ ਜੱਗ ਤੇ, ਪਿਓ ਜਿਹੀ ਨਾ ਛਾਂ। ਭਾਈਆਂ ਜਿਹੀ ਨਾ ਸਾਂਝ ਕਿਤੇ ਵੀ, ਸਭ ਰਿਸ਼ਤੇ ਆਪੋ ਆਪਣੀ ਥਾਂ, ਸਭ ਰਿਸ਼ਤੇ ਆਪੋ ਆਪਣੀ ਥਾਂ। ਬਿਨ ਦੱਸੇ ਹਰ ਗੱਲ ਜਾਣ ਲੈਂਦੀ ਏ, ਬਿਨ ਦੱਸੇ ਹਰ ਗੱਲ ਜਾਣ ਲੈਂਦੀ ਏ। ਮਾਂ ਤਾਂ ਫਿਰ ਮਾਂ ਏ, ਮੁਸਕਰਾਹਟ ਵਿੱਚ ਵੀ ਗਮ ਪਛਾਣ ਲੈਂਦੀ ਏ। ਮਾਂ ਦੇ ਬਿਨਾਂ ਦੁਨੀਆ ਦੀ ਹਰ ਚੀਜ਼ ਕੋਰੀ ਏ, ਮਾਂ ਦੇ ਬਿਨਾਂ ਦੁਨੀਆ ਦੀ ਹਰ ਚੀਜ਼ ਕੋਰੀ ਏ। ਦੁਨੀਆ ਦਾ ਸਭ ਤੋਂ ਸੋਹਣਾ ਗੀਤ ਮਾਂ ਦੀ ਲੋਰੀ ਏ, ਦੁਨੀਆ ਦਾ ਸਭ ਤੋਂ ਸੋਹਣਾ ਗੀਤ ਮਾਂ ਦੀ ਲੋਰੀ ਏ। ਮਾਂ ਨਾ ਹੋਵੇ ਤਾਂ ਵਫਾ ਕੌਣ ਕਰੇਗਾ, ਮਾਂ ਨਾ ਹੋਵੇ ਤਾਂ ਵਫਾ ਕੌਣ ਕਰੇਗਾ? ਮਮਤਾ ਦਾ ਹੱਕ ਅਦਾ ਕੌਣ ਕਰੇਗਾ? ਮੇਰੇ ਮੌਲਾ ਸਲਾਮਤ ਰੱਖੀਂ ਹਰ ਮਾਂ ਨੂੰ, ਮੇਰੇ ਮੌਲਾ ਸਲਾਮਤ ਰੱਖੀਂ ਹਰ ਮਾਂ ਨੂੰ, ਨਹੀਂ ਤਾਂ ਸਾਡੀ ਜ਼ਿੰਦਗੀ ਲਈ ਦੁਆ ਕੌਣ ਕਰੇਗਾ? ਹਰ ਰਿਸ਼ਤੇ ਵਿੱਚ ਮਿਲਾਵਟ ਵੇਖੀ, ਹਰ ਰਿਸ਼ਤੇ ਵਿੱਚ ਮਿਲਾਵਟ ਵੇਖੀ, ਕੱਚੇ ਰੰਗਾਂ ਦੀ ਸਜਾਵਟ ਵੇਖੀ। ਸਾਲੋਂ ਸਾਲ ਵੇਖਿਆ ਏ ਮਾਂ ਨੂੰ, ਉਹਦੇ ਚਿਹਰੇ ਤੇ ਨਾ ਕਦੇ ਥਕਾਵਟ ਵੇਖੀ, ਨਾ ਮਮਤਾ ਵਿੱਚ ਕਦੇ ਮਿਲਾਵਟ ਵੇਖੀ। ਭਾਈ ਭਾਈਆਂ ਦੇ ਦਰਦੀ ਹੁੰਦੇ, ਭਾਈ ਭਾਈਆਂ ਦੀਆਂ ਬਾਹਾਂ। ਭਾਈ ਭਾਈਆਂ ਦੇ ਦਰਦੀ ਹੁੰਦੇ, ਭਾਈ ਭਾਈਆਂ ਦੀਆਂ ਬਾਹਾਂ। ਬਾਪ ਸਿਰਾਂ ਦੇ ਤਾਜ ਮੁਹੰਮਦ, ਮਾਵਾਂ ਠੰਡੀਆਂ ਛਾਵਾਂ, ਮਾਵਾਂ ਠੰਡੀਆਂ ਛਾਵਾਂ। ਚਾਦਰ ਮੈਲੀ ਤੇ ਸਾਬਣ ਥੋੜ੍ਹਾ, ਚਾਦਰ ਮੈਲੀ ਤੇ ਸਾਬਣ ਥੋੜ੍ਹਾ, ਬੈਠ ਕਿਨਾਰੇ ਧੋਵੇਂਗਾ। ਬੁੱਲ੍ਹਿਆ ਦਾਗ ਨਹੀਂ ਛੁੱਟਣੇ ਪਾਪਾਂ ਵਾਲੇ, ਧੋਵੇਂਗਾ ਫਿਰ ਰੋਵੇਂਗਾ।
ਮੁਰੀਦਾ ਵੇ ਬਸ ਇੱਕ ਵਾਰੀ ਉਹਦਾ ਹੋ ਕੇ ਤਾਂ ਵੇਖੀਂ, ਮੁਰੀਦਾ ਵੇ ਬਸ ਇੱਕ ਵਾਰੀ ਉਹਦਾ ਹੋ ਕੇ ਤਾਂ ਵੇਖੀਂ, ਬੰਜਰ ਵਿੱਚ ਵੀ ਫਲ ਲਾ ਦਿੰਦਾ, ਤੂੰ ਕੁਝ ਬੋ ਕੇ ਤਾਂ ਵੇਖੀਂ। ਇਸ਼ਕ ਨਹੀਂ ਹੁੰਦਾ ਨਾਲ ਤਵੀਤਾਂ, ਇਸ਼ਕ ਨਹੀਂ ਹੁੰਦਾ ਨਾਲ ਤਵੀਤਾਂ, ਤੇ ਛੱਡ ਦੇ ਕਲਮ ਦਵਾਤਾਂ। ਇਸ਼ਕ ਜਿਨ੍ਹਾਂ ਦੇ ਹੱਡੀਂ ਰਚਿਆ, ਉਹਨਾਂ ਪੁੱਛਦੇ ਜਾਤਾਂ ਪਾਤਾਂ, ਉਹਨਾਂ ਪੁੱਛਦੇ ਜਾਤਾਂ ਪਾਤਾਂ। ਅਸੀਂ ਨਾਜ਼ੁਕ ਦਿਲ ਦੇ ਬੰਦੇ ਹਾਂ, ਸਾਡਾ ਦਿਲ ਨਾ ਯਾਰ ਦੁਖਾਇਆ ਕਰ। ਅਸੀਂ ਨਾਜ਼ੁਕ ਦਿਲ ਦੇ ਬੰਦੇ ਹਾਂ, ਸਾਡਾ ਦਿਲ ਨਾ ਯਾਰ ਦੁਖਾਇਆ ਕਰ। ਨਾ ਝੂਠੇ ਵਾਅਦੇ ਕਰਿਆ ਕਰ, ਨਾ ਝੂਠੀਆਂ ਕਸਮਾਂ ਖਾਇਆ ਕਰ। ਤੈਨੂੰ ਕਈ ਵਾਰੀ ਮੈਂ ਆਖਿਆ ਏ, ਮੈਨੂੰ ਵੱਲ ਵੱਲ ਨਾ ਅਜ਼ਮਾਇਆ ਕਰ। ਤੇਰੀ ਯਾਦ ਦੇ ਵਿੱਚ ਮੈਂ ਮਰ ਜਾਵਾਂ, ਹਾਏ ਮੈਨੂੰ ਐਨਾ ਯਾਦ ਨਾ ਆਇਆ ਕਰ, ਮੈਨੂੰ ਐਨਾ ਯਾਦ ਨਾ ਆਇਆ ਕਰ। ਦਿਲ ਦੇ ਗੁੰਝਲ ਖੋਲ੍ਹ ਵੇ ਮਾਹੀ, ਦਿਲ ਦੇ ਗੁੰਝਲ ਖੋਲ੍ਹ ਵੇ ਮਾਹੀ, ਤੂੰ ਵੀ ਤੇ ਕੁਝ ਬੋਲ ਵੇ ਮਾਹੀ। ਗਲੀਆਂ ਦੇ ਵਿੱਚ ਰੁਲਦੇ ਪਏ ਆਂ, ਹੁੰਦੇ ਸਾਂ ਅਨਮੋਲ ਵੇ ਮਾਹੀ। ਇੱਕ ਸ਼ੀਸ਼ਾ ਲਿਆ ਸੀ ਯਾਰ ਵੇਖਣ ਲਈ, ਇੱਕ ਸ਼ੀਸ਼ਾ ਲਿਆ ਸੀ ਯਾਰ ਵੇਖਣ ਲਈ, ਉਹ ਵੀ ਡਿੱਗ ਕੇ ਜ਼ਮੀਨ ਤੇ ਚੂਰ ਹੋਇਆ। ਬੁੱਲੇ ਸ਼ਾਹ ਲੋਕੀ ਹੱਸ ਕੇ ਯਾਰ ਮਨਾ ਲੈਂਦੇ, ਸਾਡਾ ਰੋਣਾ ਵੀ ਨਾ ਮਨਜ਼ੂਰ ਹੋਇਆ, ਸਾਡਾ ਰੋਣਾ ਵੀ ਨਾ ਮਨਜ਼ੂਰ ਹੋਇਆ। ਅੱਗ ਲੱਗੀ ਸੀ ਵਿੱਚ ਸੀਨੇ ਦੇ, ਅੱਗ ਲੱਗੀ ਸੀ ਵਿੱਚ ਸੀਨੇ ਦੇ, ਸੀਨਾ ਤਪ ਕੇ ਵਾਂਗ ਤੰਦੂਰ ਹੋਇਆ। ਕੁਝ ਲੋਕਾਂ ਦੇ ਤਾਨਿਆਂ ਮਾਰ ਦਿੱਤਾ, ਕੁਝ ਸੱਜਣ ਅੱਖੀਆਂ ਤੋਂ ਦੂਰ ਹੋਇਆ, ਕੁਝ ਸੱਜਣ ਅੱਖੀਆਂ ਤੋਂ ਦੂਰ ਹੋਇਆ। ਕੁਝ ਸ਼ੌਂਕ ਸੀ ਯਾਰ ਫਕੀਰੀ ਦਾ, ਕੁਝ ਇਸ਼ਕ ਨੇ ਦਰ ਦਰ ਰੋਲ ਦਿੱਤਾ। ਕੁਝ ਸ਼ੌਂਕ ਸੀ ਯਾਰ ਫਕੀਰੀ ਦਾ, ਕੁਝ ਇਸ਼ਕ ਨੇ ਦਰ ਦਰ ਰੋਲ ਦਿੱਤਾ। ਕੁਝ ਸੱਜਣਾ ਕਸਰ ਨਾ ਛੱਡੀ ਏ, ਕੁਝ ਜ਼ਹਿਰ ਰਕੀਬਾਂ ਘੋਲ ਦਿੱਤਾ। ਕੁਝ ਹਿਜਰ ਫਿਰਾਕ ਦਾ ਰੰਗ ਚੜ੍ਹਿਆ, ਕੁਝ ਰੰਗ ਮਾਹੀ ਅਨਮੋਲ ਦਿੱਤਾ। ਕੁਝ ਸੜ ਗਈ ਕਿਸਮਤ ਬਦਕਿਸਮਤੀ ਦੀ, ਕੁਝ ਪਿਆਰ ਵਿੱਚ ਜੁਦਾਈ ਰੋਲ ਦਿੱਤਾ।
ਕੁਝ ਉਂਝ ਵੀ ਰਾਹਵਾਂ ਔਖੀਆਂ ਸਨ, ਕੁਝ ਉਂਝ ਵੀ ਰਾਹਵਾਂ ਔਖੀਆਂ ਸਨ, ਕੁਝ ਗਲ ਵਿੱਚ ਗਮਾਂ ਦਾ ਤੌਕ ਵੀ ਸੀ। ਕੁਝ ਸ਼ਹਿਰ ਦੇ ਲੋਕ ਬੇਗਾਨੇ ਸਨ, ਕੁਝ ਸਾਨੂੰ ਮਰਨ ਦਾ ਸ਼ੌਕ ਵੀ ਸੀ, ਕੁਝ ਸਾਨੂੰ ਮਰਨ ਦਾ ਸ਼ੌਕ ਵੀ ਸੀ। ਸਾਰੀ ਉਮਰ ਹੀ ਅਧੂਰਾ ਕਹਿੰਦੇ ਰਹੇ ਲੋਕ, ਸਾਰੀ ਉਮਰ ਹੀ ਅਧੂਰਾ ਕਹਿੰਦੇ ਰਹੇ ਲੋਕ, ਜਦੋਂ ਮਰ ਗਿਆ ਤਾਂ ਕਹਿੰਦੇ ਪੂਰਾ ਹੋ ਗਿਆ। ਦਰ ਮੁਰਸ਼ਦ ਦਾ ਖਾਨਾ ਕਾਬਾ, ਦਰ ਮੁਰਸ਼ਦ ਦਾ ਖਾਨਾ ਕਾਬਾ, ਜਿੱਥੇ ਆਸ਼ਿਕ ਸਜਦਾ ਕਰਦੇ। ਦੋ ਜ਼ੁਲਫਾਂ ਵਿੱਚ ਨੈਣ ਮੁਸੱਲਾ, ਜਿੱਥੇ ਚਾਰੇ ਮਜ਼ਹਬ ਰਲਦੇ। ਠੋਡੀ ਯਾਰ ਦੀ ਜਮਜਮ ਦਾ ਪਾਣੀ, ਜਿੱਥੇ ਘੁੱਟ ਪਿਆਸੇ ਭਰਦੇ। ਪਰ ਬੁੱਲੇ ਸ਼ਾਹ ਉਹਨੇ ਮੱਕੇ ਕੀ ਜਾਣਾ, ਜਿਹਦਾ ਹੱਜ ਹੋਵੇ ਵਿੱਚ ਘਰ ਦੇ, ਜਿਹਦਾ ਹੱਜ ਹੋਵੇ ਵਿੱਚ ਘਰ ਦੇ। ਵਾਹ ਦੁਨੀਆ ਦਿਆ ਮਾਲਕਾ, ਤੇਰੀਆਂ ਖੇਡਾਂ ਵੀ ਅਵੱਲੀਆਂ ਨੇ। ਲਾ ਕਿਸਮਤ ਨੂੰ ਜਿੰਦਰਾ ਚਾਬੀਆਂ, ਆਪਣੇ ਹੱਥ ਤੂੰ ਮੱਲੀਆਂ ਨੇ। ਸੋ ਦੋਸਤੋ, ਜੇਕਰ Sufi Ghar ਚੈਨਲ ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ।